ਹਾਂਜੀ, ਇੱਥੇ ਸ਼ਹੀਦੀ ਸਭਾ ਦਿਹਾੜੇ ਤੇ ਪਹੁੰਚੇ ਹੋਏ, ਜਿੱਥੇ ਕਿ ਨਾ ਇੱਥੇ ਦੁਕਾਨਾਂ ਸਜੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਜਿਵੇਂ ਕਿ ਆਹ ਜੁਐਲਰੀ ਦਾ ਸਮਾਨ ਹੋ ਗਿਆ, ਲੇਡੀਜ਼ ਸਮਾਨ ਆ ਇਹ, ਤੁਸੀਂ ਵੇਖ ਸਕਦੇ ਹੋ 20-30 ਰੁਪਏ ਦੇ ਵਿੱਚ ਆ। ਦੇਖੋ ਕਿੰਨੀਆਂ ਖੂਬਸੂਰਤ ਚੀਜ਼ਾਂ ਨੇ, ਜਿਵੇਂ ਕਿ ਛੱਲੇ ਹੋ ਗਏ, ਤੁਸੀਂ ਵੇਖ ਸਕਦੇ ਹੋ ਵੀਡੀਓ 'ਚ ਛੱਲੇ ਹੈ ਜੀ, 20-20 ਰੁਪਏ ਦੇ ਨੇ ਇਹ, 20 ਰੁਪਏ 30 ਰੁਪਏ ਦੇ ਛੱਲੇ ਨੇ, ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਇਹ ਚੀਜ਼ਾਂ। ਇਹ ਜੁਐਲਰੀ ਹੈ, ਇਹ ਲੇਡੀਜ਼ ਸਮਾਨ ਆ ਸਾਰਾ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਬਾਕੀ ਅੱਗੇ ਵੀ ਹੋਰ ਦੁਕਾਨਾਂ ਨੇ। ਦੇਖੋ ਆਹ ਕਿੰਨੇ ਸੋਹਣੀਆਂ ਗੁੱਡੀਆਂ ਜਿਹੀਆਂ ਨੇ, ਕਿੰਨੀਆਂ ਪਿਆਰੀਆਂ ਗੁੱਡੀਆਂ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਤੇ ਇਹ ਹੋ ਗਏ ਪੱਖੇ ਜੇ, ਆਹ ਗੁੱਡੀਆਂ ਜਿਵੇਂ ਕਿ ਕਾਰਾਂ ਦੇ ਵਿੱਚ ਤੁਸੀਂ ਲਗਾ ਸਕਦੇ ਹੋ, ਬਹੁਤ ਸੋਹਣੀ ਡੈਕੋਰੇਸ਼ਨ ਲੱਗਦੀ ਹੈ ਇਸ ਦੇ ਨਾਲ। ਆਹ ਦੇਖੋ ਜੀ, ਇਹ ਹੈਗਾ ਜੀ 20-20 ਰੁਪਏ, 30-30 ਰੁਪਏ ਦੇ ਸਮਾਨ ਆ, ਜਿਵੇਂ ਕਿ ਰੇਟ ਲਿਖਿਆ ਹੋਇਆ, ਸੇਲ ਲੱਗੀ ਹੋਈ ਆ ਇਸ ਜਗ੍ਹਾ ਤੇ। ਤੇ ਆਪਾਂ ਹੋਰ ਦਿਖਾਉਂਦੇ ਹਾਂ ਅੱਗੇ ਜਾ ਕੇ। ਆਹ ਦੇਖੋ ਕਿੰਨੀਆਂ ਪਿਆਰੀਆਂ ਗੁੱਡੀਆਂ ਨੇ। ਹਾਂਜੀ, ਆਹ ਦੇਖੋ ਕਿੰਨੇ ਕਸਟਮਰ ਖੜੇ ਨੇ ਚੀਜ਼ਾਂ ਖਰੀਦਣ ਦੇ ਲਈ, ਸਮਾਨ ਖਰੀਦਣ ਦੇ ਲਈ ਬਹੁਤ ਹੀ ਕਸਟਮਰ ਨੇ ਇਸ ਜਗ੍ਹਾ ਤੇ। ਆਹ ਦੇਖੋ, ਆਹ ਦੇਖੋ, ਤੇ ਆਹ ਬੱਚੇ ਕਿੰਨੇ ਪਿਆਰੇ ਨੇ, ਹੈਂ, ਦੇਖ ਸਕਦੇ ਤੁਸੀਂ, ਬਹੁਤ ਹੀ ਪਿਆਰੇ ਬੱਚੇ ਨੇ। ਹਾਂਜੀ, ਆਹ ਦੇਖੋ ਕਿੰਨੀ ਪਿਆਰੀ ਗੁੜੀਆ ਇਹ, ਗੁੜੀਆ ਦੇਖੋ ਕਿੰਨੀ ਪਿਆਰੀ, ਹਾਂ, ਬਹੁਤ ਪਿਆਰੇ ਬੱਚੇ ਨੇ ਜੀ। ਹਾਂ, ਤੇ ਇੱਥੇ ਪਹੁੰਚੇ ਹੋਏ ਦੇਖ ਸਕਦੇ ਹੋ, ਜਿਵੇਂ ਕਿ ਬਹੁਤ ਹੀ ਸੋਹਣੇ ਖੂਬਸੂਰਤ ਸਮਾਨ ਲੱਗਿਆ ਹੋਇਆ, ਜਿਵੇਂ ਕੋਈ 20 ਰੁਪਏ ਦਾ, ਕੋਈ 30 ਰੁਪਏ ਦਾ, ਤੇ ਕੋਈ ਸਮਾਨ ਹੈਗਾ 40 ਰੁਪਏ ਦਾ, ਜਿਵੇਂ ਕਿ ਰੁਮਾਲ ਹੋ ਗਏ 40-40 ਰੁਪਏ ਦੇ ਵਿੱਚ। ਹਾਂਜੀ, ਦੇਖੋ ਇਹ ਪਰਸ ਹੋ ਗਏ ਇੱਧਰ। ਇਹ ਜਿਹੜੇ ਪਰਸ ਨੇ 100 ਕੁ ਰੁਪਏ ਤੋਂ ਵਿੱਚ, ਕੋਈ 100 ਰੁਪਏ ਦਾ ਪਰਸ ਆ, ਕੋਈ 50 ਰੁਪਏ ਦਾ ਪਰਸ ਆ, ਕੋਈ 150 ਦਾ। ਇਹ ਜਿਵੇਂ ਵੱਡਾ ਪਰਸ ਹੋ ਗਿਆ ਨਾ, 150 ਦੇ ਕਰੀਬ ਆ ਇਹ। ਹਾਂਜੀ, ਤੇ ਆਹ ਜਿਹੜੇ ਰੁਮਾਲ ਹੋ ਗਏ 20-30 ਰੁਪਏ ਦੇ, ਸਾਰਾ ਸਮਾਨ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਹੋਰ ਵੀ ਕਾਫੀ ਇਸ ਜਗ੍ਹਾ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਖਿਡੌਣੇ ਨੇ, ਤੇ ਕਿਹਨੂੰ ਆਪਣਾ ਬਚਪਨ ਯਾਦ ਆ ਰਿਹਾ ਖਿਡੌਣੇ ਦੇਖ ਕੇ? ਹਾਂਜੀ, ਇਹ ਇੱਥੇ ਨਾ ਲੱਗੀ ਹੋਈ ਆ, ਇਹ ਦੁਕਾਨਾਂ ਸਜੀਆਂ ਹੋਈਆਂ ਨੇ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਜਿਹੜੇ ਕਸਟਮਰ ਨੇ, ਗਾਹਕ ਨੇ, ਬਹੁਤ ਜ਼ਿਆਦਾ ਤਾਦਾਦ ਵਿੱਚ ਇੱਥੇ ਲੱਗੇ ਪਹੁੰਚੇ ਹੋਏ ਨੇ। ਹਾਂਜੀ, ਆਹ ਦੇਖੋ ਇਸ ਜਗ੍ਹਾ ਤੇ ਜਿਵੇਂ ਕਿ ਦੁਕਾਨਾਂ ਲੱਗੀਆਂ ਹੁੰਦੀਆਂ, ਆਪਾਂ ਨੇ ਥੋੜ੍ਹਾ ਜਿਹਾ ਸ਼ਾਰਟ ਲਿਆ ਇਹਨਾਂ ਦੁਕਾਨਾਂ ਦਾ। ਬਾਕੀ ਆਪਾਂ ਵੀਡੀਓ ਦੇ ਵਿੱਚ ਹੋਰ ਵੀ ਵੀਡੀਓ ਜਿਹੜੀ ਆਪਾਂ ਨੇ ਬਣਾਵਾਂਗੇ, ਉਸ ਦੇ ਨਾਲ ਜੋੜ ਦੇਵਾਂਗੇ ਇਸ ਵੀਡੀਓ ਨੂੰ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਸਾਡੀ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਹੈ ਬਣਾਈ ਹੋਈ। ਵਧੀਆ ਲੱਗਦੇ ਤਾਂ ਕਮੈਂਟ ਜ਼ਰੂਰ ਕਰਿਆ ਕਰੋ।
ਹਾਂਜੀ, ਜਿਹੜੇ ਆਪਣੇ ਦਰਸ਼ਕ ਵੀਰ ਜਿਹੜੇ ਨਵੇਂ ਨੇ ਆਪਣੇ ਨਾਲ, ਉਹ ਆਪਣੇ ਚੈਨਲ ਨੂੰ ਕਰਨ ਸਬਸਕ੍ਰਾਈਬ ਆ। ਜਿਨ੍ਹਾਂ ਨੇ ਕੀਤਾ ਹੋਇਆ ਉਹ ਰਹਿਣ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਲਾਈਕ ਕਮੈਂਟ ਸਾਡੇ ਲਈ ਬਹੁਤ ਮਹੱਤਵਪੂਰਨ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਕਿਹੜੀ ਜਗ੍ਹਾ ਤੋਂ ਵੀਰ ਜੀ ਆਪਾਂ?
ਅਸਪਾਲ ਖੁਰਦ ਜੀ।
ਹਾਂਜੀ।
ਜ਼ਿਲ੍ਹਾ ਬਰਨਾਲਾ, ਅਸਪਾਲ ਖੁਰਦ ਜੀ।
ਅੱਛਾ ਜੀ, ਕੀ ਨਾਮ ਵੀਰ ਜੀ ਤੁਹਾਡਾ ਜੀ?
ਮੱਖਣ ਸਿੰਘ ਜੀ।
ਮੱਖਣ ਸਿੰਘ ਜੀ। ਅੱਛਾ ਜੀ, ਫਿਰ ਇੱਥੇ ਸ਼ਹੀਦੀ ਦਿਹਾੜੇ ਤੇ ਆਏ ਹੋਏ ਹੋ, ਜਿਵੇਂ ਕਿ ਫਿਰ ਦਰਸ਼ਨ ਕਰੇ ਤੁਸੀਂ?
ਹਾਂਜੀ, ਦਰਸ਼ਨ ਤਾਂ ਉਦੋਂ ਹੀ ਕਰਦੇ ਜੀ।
ਅੱਛਾ ਜੀ, ਕਿਵੇਂ ਆ ਰਸ਼, ਕਿੰਨੀ ਕੁ ਭੀੜ, ਕਿੰਨੀ ਕੁ ਇਸ ਜਗ੍ਹਾ ਤੇ?
ਬਹੁਤ ਰਸ਼ ਆ ਜੀ, ਬਹੁਤ ਰਸ਼ ਆ। ਹਾਂਜੀ, ਐਤਕੀ ਸੰਗਤ ਤਾਂ ਬਹੁਤ ਜ਼ਿਆਦਾ ਹੋ ਗਈ ਜੀ।
ਠੀਕ ਆ ਜੀ। ਇਹ ਆਪਾਂ ਇੱਥੇ ਲੰਗਰ ਲੈ ਕੇ ਆਉਂਦੇ ਆ ਜਾਂ ਕਿਵੇਂ?
ਹਾਂ, ਲੰਗਰ ਲਾਉਂਦੇ ਆ ਜੀ।
ਠੀਕ ਆ ਜੀ, ਆਏ ਸਾਲ?
ਹਾਂਜੀ, ਆਏ ਸਾਲ ਲਾਉਂਦੇ।
ਕਈ ਸਾਲਾਂ ਤੋਂ ਆਉਂਦੇ ਹੋਣਗੇ ਲਗਾਤਾਰ?
ਹਾਂ, ਕਈ ਸਾਲਾਂ ਤੋਂ।
ਠੀਕ ਆ ਜੀ।
ਐਤਕੀ ਦੋ ਕਰਿਆ ਜੀ, ਪਹਿਲਾਂ ਇੱਕ ਲੰਗਰ ਲਾਉਂਦੇ ਸੀ, ਐਤਕੀ ਦੋ ਕੀਤੇ ਆ ਜੀ।
ਠੀਕ ਆ ਜੀ।
ਹਾਂਜੀ, ਹਾਂ, ਧੰਨਵਾਦ।
ਇਹ ਆਪਣੇ ਨਾਲ ਨੇ ਵੀਰ ਸਾਰੇ?
ਹਾਂਜੀ, ਹਾਂ।
ਠੀਕ ਆ ਜੀ। ਦੇਖੋ ਨਾ ਵੀਰ ਨੇ ਜਿਹੜੇ ਸੇਵਾਦਾਰ ਨੇ, ਇਹਨਾਂ ਦੀ ਜਾਕਟਾਂ ਵੀ ਪਾਈਆਂ ਹੋਈਆਂ ਨੇ ਵੀਰ ਉਹਨਾਂ ਦੀਆਂ। ਪਿੰਡ ਅਸਪਾਲ ਕਲਾਂ ਖੁਰਦ, ਜਿਵੇਂ ਕਿ ਬਰਨਾਲਾ ਸ਼ਹਿਰ ਐਂਡ ਡਿਸਟ੍ਰਿਕਟ ਹੈ। ਹਾਂਜੀ, ਤੁਹਾਡਾ ਨਾਮ ਕੀ ਵੀਰ ਜੀ?
ਮੇਰਾ ਨਾਮ ਲਵਪ੍ਰੀਤ ਹੈ ਜੀ।
ਲਵਪ੍ਰੀਤ। ਤੁਹਾਡਾ ਜੀ?
ਲਖਵੀਰ ਸਿੰਘ।
ਠੀਕ ਆ ਵੀਰ ਜੀ, ਬਹੁਤ ਖੁਸ਼ੀ ਹੋਈ ਹੈ ਤੁਹਾਨੂੰ ਮਿਲ ਕੇ। ਹਾਂਜੀ ਹਾਂ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਨੇ। ਹੈਂ ਜੀ, ਹਾਂਜੀ ਹਾਂਜੀ, ਧੰਨਵਾਦ ਜੀ, ਵਾਹਿਗੁਰੂ ਜੀ ਫਤਿਹ ਜੀ।